So hey guys, welcome back to my channel Aman Cheema vlogs, ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? I hope ਬਹੁਤ ਵਧੀਆ ਹੋਵੋਗੇ ਤੇ ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਬਿਲਕੁਲ ਠੀਕ ਆ ਜੀ। ਤੇ ਆਪਣਾ shoot ਚੱਲ ਰਿਹਾ ਹੈ ਕੰਟੀਨਿਊ, ਤੁਸੀਂ ਪਿਛਲੇ ਵਲੌਗ 'ਚ ਦੇਖ ਹੀ ਲਿਆ ਹੈ। ਤੇ ਹੁਣ ਮੇਰਾ shoot ਹੋਣ ਲੱਗਿਆ ਹੈ, ਮੇਰਾ ਸੀਨ ਆ ਗਿਆ ਹੈ ਤੇ ਮਿਲਦੇ ਆ ਤੁਹਾਨੂੰ ਮੇਰੇ ਸੀਨ ਤੇ। ਆ ਜਾਓ ਫਿਰ।
Shooting is going.
ਇਹਨੇ ਨੀ ਮੰਨਣੀ ਕਿਸੇ ਦੀ, ਅਸੀਂ ਸਾਰਿਆਂ ਨੇ ਸਮਝਾ ਕੇ ਦੇਖ ਲਿਆ।
ਠੀਕ ਹੋ ਬਾਜੀ?
ਨਾਲੇ ਪੁੱਤ, ਜੋਤ ਕਹਿੰਦੀ ਸੀ ਇਹਨੂੰ ਸੈਂਟਰ ਭੇਜ ਦੀ, ਤੂੰ ਹੁਣ ਦੱਸ ਕਿਵੇਂ ਕਰੀਏ?
ਸਟਾਰਟ ਤਾਂ ਕਰੋ, ਕੁਛ ਤਾਂ ਹੋਊਗਾ।
ਹਾਂ ਹਾਂ, ਪਹਿਲਾਂ ਤਾਂ ਕੱਟ ਹੋ, ਪਹਿਲਾਂ ਕਿਹੜਾ ਕੱਟ।
ਚਲੋ ਵੀ ਹਾਂਜੀ, ਰੋਲ ਕੈਮਰਾ।
ਰੈਡੀ ਨਹੀਂ?
ਯੈਸ।
ਮਾਈਕ ਲੱਗਾ ਹੀ?
ਕੁਛ ਨਹੀਂ ਲੱਗਿਆ ਮੇਰੇ।
ਹਾਂ, ਮੇਰੇ।
ਫਿਰ ਕੀ ਦੱਸ ਬਿੱਟੀਆਂ ਬਲੇ।
ਨਹੀਂ ਤੁਸੀਂ ਮਾਈਕ ਨਹੀਂ ਲਾਇਆ ਇੱਥੇ, ਕੀ ਕਰਦੇ ਹੋ ਤੁਸੀਂ?
ਉਹ ਥੱਲੇ ਹੋਊਗਾ।
ਮਾਈਕ ਲਿਆਓ, ਕਿੱਥੇ ਆ?
ਮਾਈਕ ਕਿੱਥੇ ਤੁਹਾਡਾ?
ਹੈਂ?
ਮਾਈਕ ਕਿੱਥੇ ਹੈ? ਮਾਈਕ ਕਿੱਥੇ ਹੈ?
ਤੂੰ ਗੱਲ ਭੁਲਾ ਦੇਗਾ।
ਅਵਤਾਰ 0% ਚੇਂਜ ਕਰਦਾ ਨਹੀਂ, ਬੰਦ ਹੋ ਜਾਊਗਾ ਮਾਈਕ ਕੈਮਰਾ। ਚਲੋ ਕਰੋ।
ਤੇਰੀ ਦੀ।
ਪਾਣੀ ਚ ਸੱਟਤਾ ਵਾ।
ਪਾਣੀ ਛੱਡਤਾ ਹੈ। ਹੋਰ ਕੀ?
ਹਾਂ।
ਪਾਣੀ ਤੇ ਤਾਂ ਮੈਨੂੰ ਪਤਾ ਹੈ।
ਪਾਣੀ
ਟਰੇ 'ਚ ਸੀਗਾ ਪਾਣੀ।
ਪਾਣੀ ਹੈਗਾ ਜੀ?
ਹਾਂਜੀ, ਬਹੁਤ ਜ਼ਿਆਦਾ ਸੀਗਾ। ਤੁਸੀਂ
ਬਹੁਤ ਜ਼ਿਆਦਾ ਸੀ, ਪਰ ਮੈਂ ਬਚਾ ਲਿਆ ਫਿਰ ਵੀ ਮੈਂ।
ਤੁਸੀਂ ਨੁਕਸਾਨ ਕਰਾ ਦੇਣਾ ਸੀ ਹੁਣੀ।
ਤੁਸੀਂ ਯਾਰ ਆਵਾਜ਼ ਚੈੱਕ ਕਰੋ।
ਹੈਲੋ।
ਪੂਰੀ ਪੂਰੀ।
ਸਹੀ ਹੈ।
ਆਉਂਦੀ ਹੈ।
ਹਾਂ।
ਇਹ ਜੀਜੇ ਨਾਲ ਗੱਲ ਕਰਦੀ।
ਹੌਲੀ ਬੋਲੋ, ਆਂਟੀ ਵੀ ਰਿਹਰਸਲ ਕਰ ਰਹੇ ਆ।
ਜੀਜੇ ਨਾਲ ਗੱਲ ਕਰ, ਮੈਂ ਇਹਦੇ ਜੀਜੇ ਨੂੰ
ਬੈਟਰੀ ਸਾਡੀ ਬੈਠੀ ਆ ਬਰਗਰ ਦੀ ਵੇਟ 'ਚ, ਹਨਾ ਜੀ?
ਅਵਤਾਰ ਕੰਟੈਕਟ।
ਤੁਹਾਨੂੰ ਕੀ ਹੋ ਗਿਆ?
ਕੰਟੈਕਟ ਨਹੀਂ ਹੋ ਰਿਹਾ।
ਕੀ ਹੋ ਗਿਆ?
ਸੁਸਤੀ।
ਤਿੰਨ ਤਿੰਨ।
ਮੈਨੂੰ ਨੀਂਦ ਆਉਂਦੀ ਪਈ।
ਚਲੋ।
ਕੰਟੈਕਟ ਹੋ ਜਾਂਦੇ ਅਵਤਾਰ ਕੈਮਰੇ ਨੂੰ।
3 ਵਜੇ ਸੌਣ ਵਾਲੇ।
ਹੋ ਗਿਆ, ਹਾਂਜੀ, ਇੱਧਰ ਲਾਓ ਕੈਮਰਾ।
ਆਹ ਦੇਖੋ।
ਇੱਧਰ ਵੀ ਦਿਖਾਓ, ਉੱਧਰ ਵੀ ਦਿਖਾਓ।
ਕੈਮਰੇ ਦਾ ਵਿਊ।
ਆਪੇ ਨਾਲ ਗੱਲ ਕਰਦੇ।
ਹਾਂ, ਇਹ ਉਲਟਾ ਲਿਖਿਆ ਪਿਆ ਨਾ ਉਹ।
ਆਂਟੀ ਜੀ ਦੇਖੋ ਲੱਗੇ ਪਏ ਨੇ, ਮੰਮਾ ਜੀ ਲੱਗੇ ਪਏ ਨੇ ਕੰਮ ਕਰਨ ਆਪਣਾ।
ਉਹ ਆਪੇ ਇਹਦੇ ਨਾਲ ਗੱਲ ਕਰਦੇ ਹਨਾ।
ਅਸੀਂ ਵੀ ਲੱਗੇ ਹੋਏ ਕੰਮ ਕਰਨ।
ਹਾਂਜੀ, ਕਰੀਏ ਜੀ ਸਟਾਰਟ, ਰੋਲ ਕੈਮਰਾ।
ਐਕਸ਼ਨ।
ਮਾਂ ਇੰਨਾ
ਪੀਓ ਚਾਹ। ਵੈਰੀ ਗੁੱਡ, ਕਮਾਲ ਕਰਤੀ। ਚਲੋ ਜੀ।
ਤਾੜੀਆਂ, ਤਾੜੀਆਂ, ਤਾੜੀਆਂ।
ਉਹ ਕਿ ਪੀਓ ਚਾਹ, ਉਹ ਦਵਾ ਦਾ ਤੇਰੇ ਲਈ ਚੱਕ ਕੇ।
ਆਹੋ, ਸਹੀ ਗੱਲ।
ਹੈਂ, ਮੈਂ ਨਹੀਂ ਦੇਖਿਆ।
ਸੀਨ ਮਾਤਾ।
ਚੈੱਕ ਕਰ ਲੈ, ਆ ਚੈੱਕ ਕਰ।
ਇਹਦਾ ਚੈੱਕ ਕਰ ਲਿਆ ਮੈਂ, ਦੇਖ ਲਿਆ ਮੈਂ, ਸਹੀ ਹੈ ਇਹ।
ਸਹੀ ਹੋ ਗਿਆ, ਚਲੋ ਸ਼ੁਕਰ।
ਤੁਸੀਂ ਬਰਗਰ ਖਾਓਗੇ? ਇਹਨਾਂ ਨੇ ਨੂਡਲ ਵਾਲੇ ਬਰਗਰ ਮੰਗਾ ਲਏ ਦਿਆਲ ਸਵੀਟਸ ਤੋਂ।
ਮਾੜਾ ਜਿਹਾ ਸੀਨ ਦਿਖਾ ਦਿਓ।
ਹਾਂ, ਦਿਓ। ਕਿੰਨਾ ਨੰਬਰ ਹੈ?
ਮੈਂ ਆਏ ਮੋਢੇ ਜੇ ਤਾਂ ਨਹੀਂ ਦੱਬੀ ਜੇ ਬੈਠੀ। ਮਾੜਾ ਜਿਹਾ ਚਲਾਇਓ ਸੀਨ। ਆਹ ਲੈ ਯਾਰ, ਬੰਦ ਹੀ ਕਰ ਗਏ ਹੋ ਤੁਸੀਂ। ਚਲਾਇਓ ਸੀਨ।
ਹੂੰ।
ਹਾਏ ਨੀ ਮਰ ਗਏ ਨੀ ਚੋਬਰ ਨੂੰ ਯਾਰ ਦੇ। ਕੀ ਸੁਣ ਰਹੇ ਹੋ ਤੁਸੀਂ? ਕੀ ਸੁਣ ਰਹੇ ਹੋ? ਜਿਹੜਾ ਮੰਮਾ ਸੁਣ ਰਹੇ ਨੇ। ਤਾਂ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੀ ਦੇਰ ਰੁਕ ਕੇ, ਜਦੋਂ shoot ਥੋੜ੍ਹਾ ਜਿਹਾ ਸਮਾਨ ਜਿਹਾ ਇਕੱਠਾ ਜਿਹਾ ਕਰਦੇ ਆ, ਤਾਂ ਮਿਲਦੇ ਹਾਂ ਤੁਹਾਨੂੰ ਰੁਕ ਕੇ। ਉਹ LCD ਟੇਢੀ ਕਰਤੀ ਮਾਮਿਓ।
ਕੀ ਹੋ ਗਿਆ ਸੀ?
ਸਾਇਲੈਂਟ।
ਚਲੋ ਜੀ, ਚਲੋ।
ਚੂਹੇ ਵਾਲੀ ਤਾਂ ਨਹੀਂ ਖਿੱਚੀ।
ਕੋਈ ਨਾ, ਫਿਰ ਜੇ ਫੋਟੋ ਨਹੀਂ ਖਿੱਚੀ ਤਾਂ ਵਲੌਗ ਬਣ ਗਿਆ।
ਉਹ ਫੋਟੋ ਹੁੰਦੀ ਪਈ ਆ ਯਾਰ, ਚੂਹਾ ਥੋੜੀ ਆ ਮੇਰੇ ਨਾਲ।
ਪਹਿਲਾਂ ਤਾਂ ਤੂੰ ਮੈਨੂੰ ਇਹ ਦੱਸ ਕਿ ਚੂਹਾ ਸੀ ਕਿ ਚੂਹੀ ਸੀ?
ਚੂਹਾ ਸੀ ਕਿ ਚੂਹੀ ਸੀ?
Hello hello hello.
ਦੱਸੋ ਵੀ ਕੀ ਸੀਗਾ?
ਉਹ ਤਾਂ ਬਾਹਰ ਕੱਢੇ ਸੀ।
ਤੁਸੀਂ ਖਾਣੇ ਆ?
ਆਹ ਦੇਖੋ ਲਾਈਵ ਤਸਵੀਰਾਂ ਲੁਧਿਆਣੇ ਤੋਂ।
ਹਾਂਜੀ, ਰੈਡੀ ਹੋ?
ਚਲੋ ਜੀ, ਰੋਲ ਕੈਮਰਾ।
ਮਾਤਾ ਬੈਠੋ, ਗੋਡਾ ਆ ਰਿਹਾ ਤੁਹਾਡਾ ਜੀ।
ਹਾਂ।
ਬੈਠੇ ਹੀ ਆ ਮਾਤਾ, ਖੜੇ ਕਦੋਂ?
ਹਾਂਜੀ, ਸਾਇਲੈਂਟ, ਰੈਡੀ ਹੋ ਜੀ?
ਯੈਸ।
ਐਕਸ਼ਨ।
ਹੋਰ ਮੇਰੀ ਜਾਨ ਵੀ ਪੂਰਾ ਸੌਖੀ ਹੋ ਜੂ।
ਹੋਰਾ ਨਹੀਂ ਹੈਗੀ।
ਮੇਰਾ ਹਾਸਾ ਨਹੀਂ ਰੁਕਣਾ
ਹੋਰਾ ਨਹੀਂ, ਹੋਰਾ ਨਹੀਂ ਹੈਗੀ।
ਪੂਰਾ ਨਹੀਂ ਕਹਿਣੀ, ਪੂਰਾ ਨਹੀਂ ਕਹਿਣੀ।
ਹਾਂਜੀ, ਰੈਡੀ ਹੋ? ਐਕਸ਼ਨ।
ਤੁਹਾਨੂੰ ਪ੍ਰੋਬਲਮ ਹੈ ਕੋਈ? ਚਲੋ ਬਾਹਰ, ਸੀਨ ਹੀ ਨਹੀਂ ਕਰਨ ਦਿੰਦੇ ਪਏ ਮੈਨੂੰ ਤੁਸੀਂ।
ਇੱਕ ਡਾਇਲੌਗ ਬੋਲ ਦੇਣਾ ਤੂੰ।
ਹਾਂ, ਬੋਲਣ ਜਾਂਦਾ।
ਅਸੀਂ ਕਦੋਂ ਜਾਂਦੇ ਮੇਰੇ
ਹਾਥੀ ਲੰਘ ਗਿਆ, ਹੁਣ ਤਾਂ ਪੂਛ ਰਹਿ ਗਈ।
ਮੇਰਾ ਪਹਿਲਾਂ ਹੀ ਮੈਨੂੰ ਸੁਸਤੀ ਚੜੀ ਪਈ ਆ।
ਉਹ ਵੇਟ ਕਰੀ।
ਹਾਥੀ ਲੰਘ ਗਿਆ, ਪੂਛ ਰਹਿ ਗਈ। ਛੇਤੀ ਖਿੱਚੋ।
ਕਰੀ ਜਾਂਦੇ ਵੀ ਚੂਹਾ।
ਇੱਧਰ ਫਸਾਤੀ।
ਖਾ ਲਓ ਲੈ।
ਚੂਹੇ ਨੇ, ਚੂਹਾ ਫਸ ਗਿਆ ਓਏ, ਹਾਥੀ ਦੀ ਪੂਛ ਨਹੀਂ।
ਤੁਸੀਂ ਨੱਕ ਦੀ ਸਫਾਈ ਨਹੀਂ ਕਰਦੇ, ਫੇਰ ਕੀ ਜੇ ਮੈਂ ਕੱਢ ਲਿਆਗੇ?
ਹਾਂ, ਫੇਰ ਕੀ ਆ?
ਜੀ ਵਾਲੀ ਗੱਲ ਕਰੀ ਜਾਂਦੀ ਹੈਗੀ।
ਫੇਰ ਕੀ ਆ, ਭੋਰਾ ਇੱਜ਼ਤ ਨਾ ਕਰ ਲਿਆ ਜੇ। ਕਰੋ ਸਰ। ਆਏ ਰੱਬਾ, ਪਹਿਲਾਂ ਤੁਸੀਂ ਸ਼ੁਰੂ ਕਰਿਆ ਬਈ।
ਸਹੀ ਗੱਲ ਆ, ਪਹਿਲਾਂ।
ਇਹਨਾਂ ਨੇ ਸ਼ੁਰੂ ਕਰਿਆ ਵਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕੀ ਕਰੀ ਜਾਂਦੇ, ਮੈਂ ਤਾਂ ਦੇਖ ਰਹੀ ਸੀ।
ਕਿੱਥੇ ਜਾਵਾਂ?
ਬਰਗਰ ਆ ਗਏ, ਚਲੋ।
ਚੱਲ ਚੱਲ।
ਬਰਗਰ ਆ ਗਏ, ਛੇਤੀ ਕਰੋ।
ਹਾਂਜੀ, ਰੈਡੀ ਹੋ?
ਯੈਸ।
ਪਹਿਲਾਂ ਇਹਨੂੰ ਬਾਹਰ ਕੱਢੋ, ਇਹਨੇ ਦੰਦ ਫੇਰ ਕੱਢਣੇ। ਚੱਲ ਬਾਹਰ।
ਚੱਲ ਬਾਹਰ, ਚੱਲ ਚੱਲ, ਗੈਟ ਆਊਟ।
ਕਰਨੇ ਦਿੰਦੀ ਪਈ ਦੱਸ।
ਹਾਂਜੀ, ਰੈਡੀ?
ਯੈਸ।
Silent, action.
ਹੋਰ ਮੇਰੀ ਜਾਨ ਵੀ ਪੂਰਾ ਸੌਖੀ ਹੋ ਜੂ।
ਹੋਰਾ ਨਹੀਂ ਕਹਿਣੀ।
ਓ ਸੌਰੀ।
ਹਾਂਜੀ, ਰੈਡੀ? ਮਚਕੀਲਾ ਸਾਹਿਬ ਚੁੱਪ।
ਮਚਕੀਲਾ ਜੀ ਚੁੱਪ।
ਰੈਡੀ? ਐਕਸ਼ਨ।
ਹੋਰ ਮੇਰੀ ਜਾਨ ਵੀ ਸੌਖੀ ਹੋ ਜੂ।
ਹੁਣ ਸਹੀ ਆ, ਅੱਗੇ ਬਾਹਲੀ ਸਪੇਸ ਸੀ।
ਇੱਧਰ ਆ ਫੇਰ ਹੱਸਦੇ ਆ।
ਮਾਤਾ ਤਾਂ ਪਹਿਲਾਂ ਰਹਿ ਗਿਆ।
ਤੁਸੀਂ ਨਹੀਂ ਟਲਦੇ।
ਮਾਤਾ ਡਾਇਲੌਗ ਆ ਬਈ। ਆ ਗਿਆ ਉਹ ਭਾਈ।
ਇਮੋਸ਼ਨਲ।
ਕਿਹੜਾ ਭਾਈ?
ਉਹਦੇ ਵਾਲਾ।
ਸੁਸਤੀ ਚੜੀ।
ਜੋਮੈਟੋ ਆਉਂਦਾ ਵਾ।
ਹਾਂ। ਕਰਤਾਰ ਮਾਤਾ ਕੋਲ ਬੈਠਾ।
ਲਾਲਚ ਦੇ ਕੇ ਬੜਾ ਛੇਤੀ ਸੀਨ ਕਰਾਤਾ ਤੁਸੀਂ, ਮੈਂ ਤਾਂ ਟਾਈਮ ਹੋਰ ਤਾਂ ਨਹੀਂ ਹੈਗਾ ਮੇਰੇ।
ਕਰਦੀਆਂ ਆ। ਦੇਖੋ ਜੀ, ਆ ਲਾਈਵ ਤਸਵੀਰਾਂ ਦੇਖੋ ਜੀ ਲੁਧਿਆਣੇ ਦੀਆਂ।
ਸਾਈਡ ਹੋਇਓ।
ਇਹ ਗੱਲ ਅਵਤਾਰ।
ਆਹ ਦੇਖ, ਆਹ ਲੈ ਗਈ ਘੜੀਸ ਕੇ ਓਏ।
ਇੱਕ ਵਾਰੀ ਬਈ ਸੁੱਤੀ ਵੀ ਰਾਤ ਨੂੰ, ਅਸੀਂ ਮੰਜਾ ਚੱਕ ਕੇ ਤਾਂ ਬਾਹਰ ਆਏ।
ਸਹੀ ਗੱਲ ਆ।
ਇੱਕ ਵਾਰ ਸੁੱਤੀ ਪਈ ਵਿਚਾਰੀ, ਇੱਕ ਰਜਾਈ ਲੈ ਕੇ ਇਹਨੇ ਚੱਕ ਕੇ ਜਿੰਨੀਆਂ ਰਜਾਈਆਂ ਸਾਰੀਆਂ ਇਹਦੇ ਉੱਤੇ ਸੁੱਟਤੀਆਂ। ਆ ਦੇਖੋ, ਇਹ ਤਮੰਨਾ ਜੀ ਇੱਧਰ ਦੇਖਣਗੇ ਕੈਮਰੇ ਲਈ, ਉਹ ਇਹ ਕੈਮਰਾ ਸਾਡਾ ਆ ਬੈਠਾ ਤਮੰਨਾ ਜੀ। ਤੇ
ਬੋਲਣਾ ਜੀ, ਆ ਬੋਲਣਾ ਡਾਇਲੌਗ। ਬਣ ਗਈ ਵੀਡੀਓ?
ਡਾਇਲੌਗ ਤਾਂ ਬੋਲੋ, ਵੀਡੀਓ ਹੁਣ ਦੇਖੋ ਕਿੱਡੇ ਖਰਾਬ ਆ ਡਾਇਲੌਗ ਦੇ ਚੱਕਰ 'ਚ।
ਮੇਰਾ ਸੀਨ ਨਹੀਂ ਹੋਣ ਦਿੰਦਾ, ਮੈਂ ਤੇਰੀ ਵੀਡੀਓ ਨਹੀਂ ਬਣਨ ਦੇਣੀ।
ਆ ਦੇਖੋ, ਲੜਾਈਆਂ ਲੜਾਈਆਂ ਹੁੰਦੀਆਂ ਦੇਖ ਯਾਰ shoot ਤੇ ਆ ਵਧੀਆ ਵਾ। ਭੈਣ ਨੇ ਮੇਰੀ। ਸਾਡੇ ਆ ਚੁੱਕੇ ਨੇ ਬਰਗਰ ਇੱਥੇ, ਲਓ ਜੀ।
ਵੰਡੇ ਜਾ ਰਹੇ ਨੇ।
ਇੱਧਰ ਵੰਡੇ ਜਾ ਰਹੇ ਨੇ। ਵੱਡਾ, ਹਾਏ ਰੱਬਾ, ਸਾਰਿਆਂ ਦਾ ਇੱਕੋ ਹੀ ਸਾਈਜ਼ ਹੈ। ਬਾਹਰ ਪਤਾ ਅਸੀਂ ਜਮਾਟੋ ਵਾਲੇ ਨੂੰ ਦੇਖੀ ਜਾਂਦੇ ਸੀਗੇ, ਇਹ ਤਾਂ ਐਕਟਿਵਾ ਤੇ ਭਾਈ ਆਇਆ ਸੀ ਕੋਈ ਦੇਣ।
ਗਾਇਸ, ਤੁਹਾਨੂੰ ਆਂਟੀ ਕਹਿੰਦੇ ਮੈਂ ਖਾਣਾ ਨਹੀਂ।
ਬੁਲਾ ਕੇ ਲਿਆ ਯਾਰ। ਆਂਟੀ ਆ ਜਾਓ।
ਗਾਇਸ, ਤੁਹਾਨੂੰ ਬਰਗਰ ਖਾ ਕੇ ਮਿਲਦੇ ਹਾਂ, ਚਲੋ।
ਆ ਜਾਓ, ਅੱਧਾ ਖਾ ਲਓ। ਬਰਗਰ ਜਾਂਦਾ ਦੇਖੂਗਾ। ਉਹ ਖਾ ਦੋ ਦੰਦੀਆਂ ਚ ਦੇਖ।
ਹਟ ਜਾ।
ਤੁਸੀਂ ਦੇਖੋ, ਐਡਾ ਬਰਗਰ ਦੋ ਦੰਦੀਆਂ ਚ ਖਾ ਗਏ ਹੋ।
ਤੇ ਦੋ ਦੰਦੀ ਪਤਾ ਕਿੰਨੀਆਂ ਦੰਦੀਆਂ ਵੱਢ ਲਈਆਂ ਵਾ?
ਵੱਢ ਲਈਆਂ।
ਆਹ ਦੇਖ। ਆਹ ਦੋਨੇ ਪਹਿਲਾਂ ਲੱਗੀਆਂ ਵਾ।
ਹਾਂ, ਲੱਗੀ ਤਾਂ।
ਹਾਂ।
ਗਾਇਸ, ਆਪਾਂ ਪਹੁੰਚੇ ਸੀਗੇ ਭਈਆ ਮਾਰਟ। ਉਹ ਦੂਰ ਦੂਰ ਤੱਕ ਸਾਰੇ ਬੈਠੇ, ਦੇਖੋ ਭਈਆ ਮਾਰਟ। ਸਤਿ ਸ੍ਰੀ ਅਕਾਲ ਜੀ।
ਇੱਥੇ ਕਹਿੰਦੇ ਸਟੀਲ ਦੇ ਗਲਾਸਾਂ 'ਚ ਕੋਕ ਚੱਲਦੀ ਹੈ, ਕੋਕ।
कैसा लग रहा है भाई?
ਸਾਰਾ।
ਕਿੱਦਾਂ ਦਾ ਲੱਗ ਰਿਹਾ ਆਂਟੀ?
ਬਹੁਤ ਵਧੀਆ।
ਤੁਹਾਨੂੰ?
ਬਾਹਲੀ ਅੰਡ।
ਤੁਹਾਨੂੰ ਵਧੀਆ ਲੱਗ, ਤੁਹਾਨੂੰ ਸਹੀ, ਤੁਹਾਨੂੰ ਦੀਦੀ ਜੀ?
ਸਾਰਿਆਂ ਨੂੰ।
ਹਾਂਜੀ।
ਹਾਂ, ਤੁਸੀਂ ਇਹਨਾਂ ਦੇ ਇਕੱਲਿਆਂ ਦੇ ਬਲੌਗ ਦੇਖਿਆ ਹੁਣ ਤੱਕ ਤੇ ਅਸੀਂ ਇਸ ਬਲੌਗ ਦੇ ਵਿੱਚ ਆਏ ਹਾਂ ਤੇ ਤੁਸੀਂ ਵੱਧ ਤੋਂ ਵੱਧ ਪਿਆਰ ਦੇਣਾ ਹੈ, ਪਤਾ ਲੱਗੇ ਵੀ ਅਸੀਂ
ਆਏ ਆ।
ਕਿੰਨਾ ਕੁ ਪਿਆਰ ਕਰਦੇ ਹੋ।
ਹਾਂਜੀ।
ਸਹੀ ਹੈ ਨਾ? ਤੇ ਸ਼ੇਅਰ ਕਰਨਾ ਵੱਧ ਤੋਂ ਵੱਧ ਬਲੌਗ ਨੂੰ ਤੇ ਪਿਆਰ ਦੇਣਾ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਸੀਂ ਵੀ ਇਹਨਾਂ ਨੂੰ ਮਿਲਣ ਆਏ ਆ, ਤਾਂ ਕਰਕੇ ਸਾਨੂੰ ਕੋਕ ਤੇ ਲੇਜ਼ ਵਗੈਰਾ ਖਵਾਉਂਦੇ। ਤੁਸੀਂ ਵੀ ਆਇਓ ਸਾਰੇ ਮਿਲਣ।
ਹੁਣ ਤੁਸੀਂ ਵੀ ਆਇਓ ਸਾਰੇ।
ਖੇਤ ਹੀ ਖੇਤ ਨੇ।
ਆ ਜਾਓ, ਆ ਜਾਓ।
ਖੇਤ ਹੀ ਖੇਤ। ਤੁਸੀਂ ਕੁਝ ਕਹਿਣਾ ਚਾਹੋਗੇ? ਸਤਿ ਸ੍ਰੀ ਅਕਾਲ।
ਇਹ ਮੂੰਹ 'ਚ ਜ਼ਬਾਨ ਨਹੀਂ।
ਨਹੀਂ, ਜ਼ਬਾਨ ਚੂਰਨ ਚੱਟਣ ਨੂੰ ਰੱਖੀ ਆ।
ਗੁੰਗਾ।
ਨਹੀਂ, ਨਾ, ਨਾ, ਨਾ।
ਸਤਿ ਸ਼੍ਰੀ ਅਕਾਲ ਜੀ, ਇਹ ਮੇਰਾ
ਨਾ, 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 ਨਾ।
ਨਹੀਂ, ਨਹੀਂ, ਕਹਿੰਦਾ।
ਆਹੋ, ਸਤਿ ਸ਼੍ਰੀ ਅਕਾਲ ਜੀ, ਇਹ ਮੇਰਾ ਦੋਸਤ ਹੈ, ਇਹਨੂੰ ਸਾਰੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਵੀ ਕਰੋ। ਓ ਸੌਰੀ, ਇਹਨੂੰ ਸਾਰੇ ਲਾਈਕ ਕਰੋ, ਸ਼ੇਅਰ ਕਰੋ, ਤੇ ਕਮੈਂਟ ਵੀ ਕਰੋ।
ਤੂੰ ਕਹਿੰਦਾ ਕਮੈਂਟ ਵੀ ਕਰੋ, ਕਮੈਂਟ ਕਰੋ ਵੀ।
ਕਮੈਂਟ ਵੀ ਕਰੋ।
ਕਿਆ ਕਮੈਂਟ ਕਰੋ, ਕਹੋ ਕਮੈਂਟ ਕਰੋ, ਕਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇਹ ਮੇਰੀ ਦੋਸਤ ਖੁਸ਼ਦੀਪ ਕੌਰ, ਇਹ ਗੁੰਗੀ ਹੈ, ਬੋਲੀ ਹੈ, ਇਹਨੂੰ ਸਾਰੇ ਲਾਈਕ ਕਰੋ, ਸ਼ੇਅਰ ਕਰੋ।
ਕਮੈਂਟ ਕਰੋ।
ਬੇਇੱਜ਼ਤੀ ਕਰਾਓਗੇ ਰਾਤ ਨੂੰ।
ਕਰਤਾ ਵੀ ਕੰਮ।
ਕੋਕ ਹੈਗਾ ਹੋਰ?
ਗੁੰਗੀ ਬੋਲੀ।
ਕੋਕ ਹੈਗਾ ਹੋਰ ਮਾ?
ਤਾਂ ਚਲੋ ਗਾਇਸ, ਤੁਹਾਨੂੰ ਖਾ ਪੀ ਕੇ ਮਿਲਦੇ, ਮੈਂ ਵੀ ਖਾਣਾ ਫਟਾਫਟ ਹੁਣ।
ਤੇ ਗਾਇਸ ਦੇਖ ਲਓ, ਹੋ ਰਿਹਾ shoot.
ਚੋਰ ਚੋਰ। ਓਏ ਮਾਮੇ ਤੋਂ ਗੱਲਾਂ। ਗਾਇਸ, shoot ਆਪਣਾ ਇੱਥੋਂ ਹੋ ਗਿਆ ਅੱਜ ਦਾ ਡਨ ਤੇ ਆਪਾਂ ਹੁਣ ਸਮਾਨ ਚੱਕ ਲਿਆ। ਦੀਂਹਦੇ ਹੀ ਨਹੀਂਗੇ ਹਨੇਰੇ 'ਚ, ਬੰਦੇ ਤਾਂ ਉਹੀ ਆ ਜਿਹੜੇ ਦਿਨੇ ਸੀਗੇ, ਪਰ ਹੁਣ ਹਨੇਰੇ 'ਚ ਦੀਂਹਦੇ ਹੀ ਨਹੀਂਗੇ। ਬਸ ਹੁਣ ਦਾ ਸਾਡਾ shoot ਹੋ ਗਿਆ ਹਜੇ ਖਤਮ ਤੇ ਅਸੀਂ ਸਮਾਨ ਚੱਕਦੇ ਆਂ ਤੇ ਘਰੇ ਪਹੁੰਚ ਕੇ ਮਿਲਦੇ ਆਂ ਤੁਹਾਨੂੰ। ਠੀਕ ਹੈ ਜੀ, ਮੈਂ ਦੀਂਹਦੀ ਆ? ਨਹੀਂ, ਹਨੇਰਾ ਹੀ ਬਹੁਤ ਹੈ, ਕੋਈ ਨਹੀਂ ਦੀਂਹਦਾ ਹੈਗਾ। ਆਹ ਦੇਖੋ, ਮਾੜੇ ਮਾੜੇ ਦਿਸੇ ਆ। ਚਲੋ ਚਲੋ ਚਲੋ, ਫਟਾਫਟ ਰੱਖੋ ਸਮਾਨ। ਚਮਕਦੀ ਬਹੁਤ ਆ ਕੁੜੀ ਕਹਿੰਦੇ।
ਥੱਕ ਗਈ ਆ।
ਥੱਕ ਗਈ ਆ? ਗੱਲਾਂ ਬੜੀਆਂ ਚਮਕਦੀਆਂ ਲੈ।
ਕੌਣ ਕਹਿੰਦਾ ਪਿਆ?
ਮੈਂ ਕਹਿੰਨੀ ਆ, ਦੇਖ ਲਓ ਗੱਲ੍ਹ ਤੇ ਨੱਕ ਆ ਦੇਖ ਚਮਕਦਾ, ਇੱਧਰ ਦੇਖ, ਇੱਧਰ ਦੇਖ, ਇੱਧਰ ਦੇਖ।
ਹਾਈਲਾਈਟਰ ਵਧੀਆ ਕੁਆਲਿਟੀ ਦਾ ਲਾਇਆ।
ਸੋਹਣੀ ਆ ਕੁੜੀ।
ਆਏ ਹਾਏ, ਕੁੜੀ ਸੋਹਣੀ ਬਾਹਲੀ ਆ ਕਹਿੰਦੇ। ਤੁਹਾਨੂੰ ਹਨੇਰੇ 'ਚ ਪਛਾਣ ਆ ਗਈ।
ਹਾਂ, ਉਹ shoot ਵਾਲਿਆਂ ਦਾ ਫੋਨ ਸੀ।
ਹਾਂ।
ਕਹਿੰਦਾ ਦੀਦੀ ਕੀ ਹੋ ਗਿਆ, ਕੀ ਸ਼ਕਲ ਬਣਾ ਲਈ?
ਇਹਨੂੰ ਮੇਕਅਪ ਨਹੀਂ ਪਸੰਦ। ਨਾ ਇਹਨੂੰ ਮੇਕਅਪ ਪਸੰਦ ਆ, ਨਾ ਇਹਨੂੰ ਨੱਕ 'ਚ ਕੋਕਾ ਪਸੰਦ ਆ। ਮੇਰੇ ਲਾਹ ਦਿੰਦਾ, ਖਿੱਚ ਦਿੰਦਾ ਇਹ। ਹਾਂ, ਬਹੁਤ ਖਰਾਬ ਆ ਇਹ। ਹਾਂਜੀ, ਤੇ ਚਲੋ ਠੀਕ ਹੈ ਗਾਇਜ਼, ਆਪਾਂ ਮਿਲਦੇ ਆਂ ਹੁਣ ਘਰੇ ਪਹੁੰਚ ਕੇ।
ਹਾਂ।
ਹਮ।
ਹੋਰ।
ਮੈਂ ਕਿਤੇ ਕੁਝ ਬੋਲਣ ਲੱਗਿਆ ਹਮ। ਚਲੋ ਠੀਕ ਹੈ, ਕਰ ਬੈਕ ਕਰ, ਚੱਲ ਜਾਣ ਦੇ।
ਆ ਸ਼ੀਟ ਵੀ ਮੂਹਰੇ ਨੂੰ ਕਰ ਪੁੱਤ।
ਅਰੇ ਖੁਸ਼ੀ ਦੀਦੀ, ਪਰੇ ਹੋ ਜਾ ਕਹਿੰਦੇ। ਮਨਿੰਦਰ ਸਾਹਿਬ ਕਹਿੰਦਾ ਪਰੇ ਹੋ ਜਾ, ਪਿੱਛੇ ਹੋ ਜਾ।
ਤੂੰ ਕਿਵੇਂ?
ਚਲੋ ਠੀਕ ਹੈ ਗਾਇਜ਼, ਘਰ ਜਾ ਕੇ ਮਿਲਦੇ ਆਂ।
ਤੇ ਗਾਇਸ, ਘਰੇ ਆ ਗਏ, ਘਰੇ ਆ ਕੇ ਖਾਂਦੇ ਪਏ ਆ। ਮੈਂ ਤਾਂ ਖਾ ਰਿਹਾ ਪਾਪੜ। ਆਂਟੀ ਸਾਡੇ ਫੋਨ ਚਲਾ ਰਹੇ ਨੇ ਤੇ ਮੰਮਾ ਸਾਡੇ
ਰੋਟੀ ਬਣਾ ਰਹੀ ਹਾਂ। ਬਹੁਤ ਥੱਕ ਗਏ ਹੋਏ ਅਸੀਂ, ਬਹੁਤ ਥੱਕ ਗਏ ਆ ਗਾਇਸ। ਬਸ ਹੁਣ ਅਸੀਂ ਥੋੜੀ ਦੇਰ ਨੂੰ ਨਾ ਰੋਟੀਆਂ ਖਾ ਕੇ ਬਸ ਸੌਂ ਜਾਣਾ ਹੁਣ।
ਗਾਇਸ, ਸਾਡਾ ਚਾਚਾ ਵੀ ਆ ਗਿਆ।
ਓਏ।
ਹਾਂ, ਤੇ ਬਸ ਹਾਂ, ਬਸ ਇਹਨੇ ਅੱਜ ਸਾਰੀ ਦਿਹਾੜੀ ਮੈਨੂੰ ਪਿਆਰ ਨਹੀਂ ਕੀਤਾ, ਹੁਣ ਦੇਖ ਲਓ ਜੀ, ਇਹ ਪਿਆਰ ਕਰਨ ਵਾਲੀ ਜਗ੍ਹਾ ਦੇਖ ਲਓ। ਆਏ ਹਾਏ, ਰੀਤ ਬੱਸ ਕਰ ਯਾਰ, ਬਹੁਤ ਥੱਕਿਆ, ਰੀਤ ਤੇ ਖੜਿਆ ਨਹੀਂ ਜਾਂਦਾ ਹੁਣ ਤਾਂ।
ਦੇਖੀ, ਉੱਥੇ ਮੈਨੂੰ ਕਹਿੰਦਾ, ਇੱਕ ਬੁੱਗੀ ਕਰ ਦੇ, ਇੱਕ ਬੁੱਗੀ ਕਰ ਦੇ, ਇੱਕ ਬੁੱਗੀ ਕਰ ਦੇ। ਹੁਣ ਦੱਸ ਕਰਦੇ ਆ ਹੁਣ। ਤੰਗ ਨਾ ਕਰ ਯਾਰ, ਰੀਤਾ ਜਗ੍ਹਾ ਵਾ ਕੋਈ ਪਿਆਰ ਕਰਨ ਦੀ, ਤੰਗ ਨਾ ਕਰ ਯਾਰ।
ਇੱਥੇ ਥੋੜੀ ਪਤਾ ਕੜਾਈ ਵੱਜੀ ਮੇਰੇ ਗਿੱਟੇ ਤੇ।
ਹਾਏ।
ਉਹ ਮੀਨਾ ਆਂਟੀ ਸਵੇਰੇ ਆਹ ਕੱਪੜਾ ਦੇਖਾ ਚੁੰਝ ਜੀ ਨਾ ਵਿੱਚ ਦੇ ਗਈ ਉਹਦੇ। ਤੇ ਉਹ ਕੜਾਈ ਮੈਂ ਜਦੋਂ ਕੱਪੜਾ ਚੱਕਣ ਲੱਗੀ, ਕੜਾਈ ਨਾਲ ਹੀ ਆ ਗਈ।
ਵਾਹਿਗੁਰੂ, ਵਾਹਿਗੁਰੂ।
ਕੜਾਈ ਮੇਰੇ ਗਿੱਟੇ ਤੇ ਵੱਜੀ ਪੜਕ ਦੇ।
ਹੁਣ ਠੀਕ ਆ?
ਹਾਂ, ਤਾਂ ਠੀਕ ਆ।
ਮੈਂ ਤਾਂ ਰੋਟੀ ਖਾਣੀ ਵੈਸੇ।
ਕੀ ਖਾਣਾ ਤੂੰ? ਖਾ ਲਓ, ਖਾ ਲਓ, ਫਟਾਫਟ ਰੋਟੀ ਖਾਓ ਜਿਹੜੀ ਖਾਣੀ ਹੈ ਇੱਕ ਅੱਧੀ, ਤੇ ਪਈਏ ਫਟਾਫਟ ਫਿਰ।
ਕਿਹਨੂੰ?
ਪੈਣਾ ਕਿਹਨੂੰ, ਤੂੰ ਸਾਨੂੰ ਪੈ ਸਕਦਾ ਇਸ ਤੋਂ ਵੱਧ ਹੋਰ ਤਾਂ। ਆਪਣੀਆਂ ਦੋ ਤਿੰਨ ਮੂਵੀਜ਼ ਮਤਲਬ ਚੱਲ ਰਹੀਆਂ ਨੇ ਸ਼ੂਟਿੰਗ ਲਈ, ਤੇ ਹਜੇ ਥੋੜੇ ਥੋੜੇ ਸੀਨ ਹੋਏ ਆ, ਇੱਕ ਪੂਰੀ ਹੋਈ ਹੈ, ਬਾਕੀਆਂ ਦੇ ਸੀਨ ਅਧੂਰੇ ਆ ਹਜੇ। ਤੇ ਵਲੌਗ 'ਚ ਤੁਹਾਨੂੰ ਮਿਲਾਵਾਂਗੇ ਕਿ ਨੈਕਸਟ ਵਲੌਗ 'ਚ ਆਪਾਂ ਕੀ ਕਰ ਰਹੇ ਆ। ਤੇ ਇਸ ਵਲੌਗ ਨੂੰ ਕਰੋ ਇੰਜੋਏ। ਅੱਜ ਅਸੀਂ ਬਹੁਤ ਫਨ ਕੀਤਾ, ਬਹੁਤ ਜ਼ਿਆਦਾ ਮਸਤੀ ਕੀਤੀ। ਤੇ ਚਲੋ ਕੋਈ ਨਾ, ਮਸਤੀ ਕਰਨੀ ਵੀ ਬਹੁਤ ਜ਼ਰੂਰੀ ਹੈ, ਠੀਕ ਹੈ। ਇਹ ਵੀ ਸਾਡੀ ਇੱਕ ਫੈਮਿਲੀ ਆ, ਅਸੀਂ ਟੀਮ ਹੈ ਸਾਡੀ। ਤੇ ਤੁਸੀਂ ਕਰੋ ਇੰਜੋਏ ਤੇ ਵਲੌਗ ਦੀ ਕਰੋ ਵੇਟ, ਨੈਕਸਟ ਵਲੌਗ 'ਚ ਮਿਲਦੇ ਆ। Okay, bye, see you, tata, bye bye.
Hello guys.